ਆਓ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਸਾ ਤਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਠੀਕਰ ਫੋਰ ਦਿੱਲੀ ਸਿਰ, ਪ੍ਰਭ ਪੁਰ ਕੀਆ ਪਇਆਣ। ਤੇਗ ਬਹਾਦਰ ਸੀ ਕਿਰਿਆ, ਕਰੀ ਨਾ ਕਿਨਹੂ ਆਣ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਕਿੰਨਾ ਵੱਡਾ ਇਤਿਹਾਸ ਹੈ, ਕਿੰਨਾ ਵੱਡਾ ਪਰਉਪਕਾਰ ਹੈ ਗੁਰਦੇਵ ਪਿਤਾ ਜੀ ਦਾ। ਮਹਾਰਾਜ ਸੱਚੇ ਪਾਤਸ਼ਾਹ ਦਾ ਪ੍ਰਕਾਸ਼ 1 ਅਪ੍ਰੈਲ 1621 ਈਸਵੀ ਨੂੰ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਵਸਾਇਆ ਹੋਇਆ ਸੋਹਣਾ ਨਗਰ ਸ਼੍ਰੀ ਅੰਮ੍ਰਿਤਸਰ ਸਾਹਿਬ, ਗੁਰੂ ਕੇ ਚੱਕ, ਸ਼੍ਰੀ ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ ਪਾਵਨ ਸਥਾਨ ਹੈ ਗੁਰਦੁਆਰਾ ਗੁਰੂ ਕੇ ਮਹਿਲ। ਇਸ ਅਸਥਾਨ ਤੇ ਹਜ਼ੂਰ ਦਾ ਪ੍ਰਕਾਸ਼ ਸਤਿਕਾਰਯੋਗ ਮਾਤਾ ਨਾਨਕੀ ਜੀ, ਛੇਵੇਂ ਪਾਤਸ਼ਾਹ ਸੱਚੀ ਸਰਕਾਰ ਮੀਰੀ ਪੀਰੀ ਦੇ ਦਾਤਾ ਧੰਨ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਘਰ ਵਿੱਚ ਹੋਇਆ 1 ਅਪ੍ਰੈਲ 1621 ਈਸਵੀ। ਔਰ ਮਾਤਾ ਨਾਨਕੀ ਜੀ ਦੇ ਪਹਿਲੇ ਉਹਨਾਂ ਤੋਂ ਪਹਿਲਾ ਬੱਚਾ ਜਿਹੜਾ ਸੀ ਉਹਦਾ ਨਾਂ ਸੀ ਬਾਬਾ ਅਟਲ ਰਾਏ ਜੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ 5 ਸੁਪੁੱਤਰ ਸਨ, ਇੱਕ ਧੀ ਸੀ ਬੀਬੀ ਵੀਰੋ, ਔਰ ਆਪ ਜੀ ਸਭ ਤੋਂ ਛੋਟੇ ਸਨ ਪਿਆਰ ਵਾਲਿਓ। ਤੇ ਹਜ਼ੂਰ ਦਾ ਨਾਂ ਰੱਖਿਆ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਾਹਿਬਜ਼ਾਦਾ ਤਿਆਗ ਮੱਲ। ਜਦੋਂ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ ਨਾ ਜੀ, ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦੇ ਦੀਵਾਨ ਦੀ ਸਮਾਪਤੀ ਹੁੰਦੀ ਹੈ ਔਰ ਸਿੱਖ ਆ ਕੇ ਮਹਾਰਾਜ ਨੂੰ ਬੇਨਤੀ ਕਰਦਾ ਹੈ, ਪਾਤਸ਼ਾਹ ਆਪ ਜੀ ਦੇ ਘਰ ਅੱਜ ਇੱਕ ਹੋਰ ਸਾਹਿਬਜ਼ਾਦੇ ਨੇ ਪ੍ਰਕਾਸ਼ ਲਿਆ, ਜਨਮ ਲਿਆ ਹੈ। ਹਜ਼ੂਰੀ ਸਿੱਖਾਂ ਤੇ ਸੰਗਤਾਂ ਦੇ ਸਮੇਤ ਜਾਂਦੇ ਨੇ ਔਰ ਮਹਿਮਾ ਪ੍ਰਕਾਸ਼ ਦਾ ਲਿਖਾਰੀ ਬਾਬਾ ਸਰੂਪਦਾਸ ਭੱਲਾ ਜ਼ਿਕਰ ਕਰਦਾ ਹੈ ਕਿ ਗੁਰਦੇਵ ਪਾਤਸ਼ਾਹ ਬੜੀ ਰੀਝ ਨਾਲ, ਬੜਾ ਧਿਆਨ ਲਾ ਕੇ ਮਹਾਰਾਜ ਸੱਚੇ ਪਾਤਸ਼ਾਹ ਲਗਾਤਾਰ ਆਪਣੇ ਇਸ ਛੋਟੇ ਪੁੱਤਰ ਨੂੰ ਵੇਖੀ ਜਾ ਰਹੇ ਨੇ ਔਰ ਫਿਰ ਚੁੱਕਿਆ ਆਪਣਿਆਂ ਪਵਿੱਤਰ ਹੱਥਾਂ ਤੇ ਕੋਮਲ ਸਰੀਰ ਤੇ ਬੇਅੰਤ ਬਖਸ਼ਿਸ਼ਾਂ ਦੀ ਝੜੀ ਲਾ ਦਿੱਤੀ ਹੈ। ਲਾਗੇ ਖੜੇ ਸਿੱਖ ਭਾਈ ਗੁਰਦਾਸ, ਬਾਬਾ ਬੁੱਢਾ ਸਾਹਿਬ, ਬਹਾਦਰ ਬਾਬਾ ਬਿਧੀ ਚੰਦ, ਭਾਈ ਜੇਠਾ ਜੀ ਵਰਗੇ ਵੱਡੇ ਵੱਡੇ ਜਰਨੈਲ ਹਜ਼ੂਰੀ ਵਿੱਚ ਰਹਿਣ ਵਾਲੇ ਪੁੱਛਦੇ ਨੇ ਬਾਬਾ ਬਿਧੀ ਚੰਦ ਸਾਹਿਬ, ਕਹਿੰਦੇ ਸਤਿਗੁਰੂ ਇੰਨਾ ਪਿਆਰ ਆਪਣੇ ਇਸ ਪੁੱਤਰ ਨੂੰ ਦੇ ਰਹੇ ਹੋ ਤੁਸੀਂ, ਕਾਰਨ? ਸਿੱਖੀ ਸਵਾਲ ਜਵਾਬ ਹੈ, ਸਿੱਖ ਨੂੰ ਪੁੱਛਣਾ ਚਾਹੀਦਾ ਹੈ ਆਪਣੇ ਗੁਰੂ ਕੋਲੋਂ। ਅੱਜ ਵੀ ਗੁਰੂ ਗ੍ਰੰਥ ਸਾਹਿਬ ਤੋਂ ਮਨ ਦੇ ਸਵਾਲ ਪੁੱਛਿਆ ਕਰੋ।
ਤੇ ਹਜ਼ੂਰ ਹੱਸ ਕੇ ਕਹਿੰਦੇ ਨੇ, ਗੁਰਸਿੱਖੋ, ਇਹ ਮਹਾਂਬਲੀ ਸੂਰਮਾ ਪੈਦਾ ਹੋਇਆ ਹੈ ਸਾਡੇ ਘਰ ਵਿੱਚ, ਵੱਡਾ ਤਿਆਗੀ ਹੋਵੇਗਾ, ਵੱਡਾ ਪਰਉਪਕਾਰੀ ਹੋਵੇਗਾ, ਮਹਾਨ ਭਗਤੀ ਦਾ ਮੁਜੱਸਮਾ ਹੋਵੇਗਾ, ਦੁਖੀਆਂ, ਲੋੜਵੰਦਾਂ, ਦਰਦਮੰਦਾਂ ਦੀ ਬਾਂਹ ਫੜੇਗਾ ਆਉਣ ਵਾਲੇ ਸਮੇਂ ਵਿੱਚ। ਬੋਲੋ ਸਤਨਾਮ ਸ਼੍ਰੀ। ਇੰਨੇ ਬਚਨ ਕਹਿ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਰੰਭਲੇ ਸਵਾਸਾਂ ਦੇ ਵਿੱਚ ਆਪਣੇ ਪੁੱਤਰ ਨੂੰ ਪਿਆਰ ਭਰੀ ਅਸੀਸ ਬਖਸ਼ੀ ਹੈ ਔਰ ਨਾਂ ਰੱਖਿਆ ਹਜ਼ੂਰ ਨੇ ਆਪ, ਕਹਿੰਦੇ ਇਹਨਾਂ ਦਾ ਨਾਂ ਸਾਹਿਬਜ਼ਾਦਾ ਬਾਬਾ ਤਿਆਗ ਮੱਲ ਹੈ ਅੱਜ ਤੋਂ, ਇਹ ਤਿਆਗੀ ਹੋਣਗੇ ਬੜੇ ਵੱਡੇ। ਹੁਣ ਮਾਵਾਂ ਦਾ ਕੀ ਫਰਜ਼ ਹੈ? ਆ ਇਤਿਹਾਸ ਦੇ ਪੰਨਿਆਂ ਤੋਂ ਪ੍ਰੇਰਣਾ ਲੈਣੀ। ਰੋਜ਼ਾਨਾ ਹੀ ਮਾਤਾ ਨਾਨਕੀ ਜੀ ਨੇ, ਛੋਟੇ ਜਿਹੇ ਸਨ, ਸਰੀਰ ਦੀ ਸੰਭਾਲ ਕਰਦਿਆਂ ਕਰਦਿਆਂ, ਕਿਉਂਕਿ ਜਿਵੇਂ ਬਾਦਸ਼ਾਹਾਂ ਦੇ ਬੱਚੇ ਨੂੰ ਸ਼ਹਿਜ਼ਾਦੇ ਕਿਹਾ ਜਾਂਦਾ ਹੈ, ਸਾਡੇ ਗੁਰੂ ਦੀ ਸੰਤਾਨ ਨੂੰ ਸਾਹਿਬਜ਼ਾਦੇ ਕਿਹਾ ਜਾਂਦਾ ਹੈ। ਚੰਗੀ ਖੁਰਾਕ, ਚੰਗਾ ਰਹਿਣ ਸਹਿਣ, ਚੰਗੀ ਸੇਵਾ ਸੰਭਾਲ, ਸੇਵਾਦਾਰ ਸੇਵਾਦਾਰਨੀਆਂ ਹਰ ਵੇਲੇ ਹਾਜ਼ਰ ਨੇ। ਔਰ ਮਾਤਾ ਨਾਨਕੀ ਜੀ ਬੜੇ ਪਿਆਰ ਨਾਲ ਸੰਭਾਲ ਕਰ ਰਹੇ ਨੇ। ਦਿਨਾਂ ਦੇ ਵਿੱਚ ਹੀ ਸਾਹਿਬਜ਼ਾਦਾ ਜੀ ਜਵਾਨ ਹੋ ਗਏ। ਔਰ ਖਾਲਸਾ ਜੀ, ਰੋਜ਼ ਮਾਤਾ ਨਾਨਕੀ ਜੀ ਆਪਣੇ ਇਸ ਪੁੱਤਰ ਨੂੰ ਉਂਗਲੀ ਫੜਾ ਕੇ ਨਾ ਆਪਣੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਸੰਗਤ ਵਿੱਚ ਲਿਆ ਕੇ ਬੈਠਦੇ ਨੇ ਔਰ ਦੀਵਾਨ ਵਿੱਚ ਆਸਾ ਕੀ ਵਾਰ, ਗੁਰਬਾਣੀ ਦਾ ਪਾਠ, ਕੀਰਤਨ ਦਾ ਲਾਹਾ ਲੈਂਦੇ ਨੇ। ਔਰ ਸਮਾਪਤੀ ਅਰਦਾਸ, ਹੁਕਮਨਾਮਾ ਸਮਾਪਤੀ ਤੋਂ ਬਾਅਦ ਫਿਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਾਹਮਣੇ ਸਿੱਖ ਪੰਥ ਦਾ ਮਹਾਨ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ, ਉੱਥੇ ਗੁਰੂ ਹਰਗੋਬਿੰਦ ਸਾਹਿਬ ਦਾ ਦੀਵਾਨ ਸਜਦਾ ਏ ਤੇ ਮਾਤਾ ਨਾਨਕੀ ਜੀ ਫਿਰ ਉੱਥੇ ਆਪਣੇ ਪੁੱਤਰ ਨੂੰ ਲੈ ਕੇ ਬੈਠਦੇ ਨੇ। ਸੂਰਮਿਆਂ ਯੋਧਿਆਂ ਢਾਡੀ ਸਿੰਘ ਉਹਨਾਂ ਦੀਆਂ ਵਾਰਾਂ ਗਾਉਂਦੇ ਨੇ, ਇਤਿਹਾਸ ਵੀਰ ਰਸੀ ਯੋਧਿਆਂ ਦਾ ਸੁਣਦੇ ਨੇ। ਔਰ ਫਿਰ ਘਰ ਜਾਣਾ, ਪ੍ਰਸ਼ਾਦਾ ਪਾਣੀ ਸੇਵਾ ਉਪਰੰਤ ਭਾਈ ਗੁਰਦਾਸ ਜੀ, ਬਾਬਾ ਬੁੱਢਾ ਸਾਹਿਬ, ਇਹਨਾਂ ਮਹਾਨ ਯੋਧਿਆਂ ਗੁਰਸਿੱਖਾਂ ਤੋਂ ਭਾਈ ਜੇਠਾ ਜੀ ਸਿੱਧਵਾਂ ਵਾਲੇ, ਭਾਈ ਪੈੜਾ ਜੀ, ਭਾਈ ਮੋਖਾ ਜੀ, ਭਾਈ ਪੁਰਾਣਾ ਜੀ, ਭਾਈ ਲੰਗਾਹ ਜੀ, ਇਹ ਸਾਰੇ ਸਿੱਖ ਮੌਜੂਦ ਹੁੰਦੇ ਸਨ। ਭਾਈ ਗੁਰਦਾਸ ਜੀ ਬਾਬਾ ਬੁੱਢਾ ਸਾਹਿਬ ਜੀ ਤੋਂ ਅੱਖਰੀ ਵਿੱਦਿਆ ਪੜ੍ਹੀ ਨੌਵੇਂ ਪਾਤਸ਼ਾਹ ਸਾਹਿਬਜ਼ਾਦਾ ਬਾਬਾ ਤੇਗ ਬਹਾਦਰ ਜੀ ਨੇ। ਅਜੇ ਗੁਰੂ ਸ਼ਬਦ ਨਹੀਂ ਆਪਾਂ ਵਰਤਾਂਗੇ, ਗੁਰ ਤਾਂ ਗੱਦੀ ਤੇ ਆ ਕੇ ਗੱਲ ਕਰਾਂਗੇ। ਔਰ ਉਸ ਵੇਲੇ ਦੀ ਦੋ ਤਰ੍ਹਾਂ ਦੀ ਵਿੱਦਿਆ ਸੀ, ਇੱਕ ਅੱਖਰੀ ਵਿੱਦਿਆ ਜਿਹਦੇ ਵਿੱਚ ਫਾਰਸੀ, ਸੰਸਕ੍ਰਿਤ ਤੇ ਵਿਸ਼ੇਸ਼ ਮੁੱਖ ਗੁਰਮੁਖੀ ਭਾਸ਼ਾ, ਔਰ ਦੂਸਰੀ ਵਿੱਦਿਆ ਜਿਹੜੀ ਸੀ ਨਾ ਉਹ ਸੀ ਸ਼ਸਤਰ ਵਿੱਦਿਆ, ਘੋੜ ਸਵਾਰੀ। ਦੋਵੇਂ ਤਰ੍ਹਾਂ ਦੀ ਵਿੱਦਿਆ, ਸ਼ਾਸਤਰ ਔਰ ਸ਼ਾਸਤਰ।
ਸ਼ਾਸਤਰ ਦਾ ਅਰਥ ਹੁੰਦਾ ਹੈ ਧਰਮ ਗ੍ਰੰਥ, ਸ਼ਸਤਰ ਦਾ ਅਰਥ ਹੁੰਦਾ ਹੈ ਆ ਜਿਹੜੇ ਅਸੀਂ ਸ਼ਸਤਰ ਗੁਰੂ ਦੇ ਪਹਿਨਦੇ। ਇਹਨਾਂ ਦੋਨਾਂ ਦੀ ਸਿਖਲਾਈ ਗੁਰੂ ਹਰਗੋਬਿੰਦ ਸਾਹਿਬ ਨੇ ਆਪਣੇ ਪੁੱਤਰ ਨੂੰ ਆਪਣੀ ਅਗਵਾਈ ਨਿਗਰਾਨੀ ਦੇ ਵਿੱਚ ਦਵਾਈ ਹੈ ਔਰ ਤਿਆਰੀ ਹੋ ਗਈ ਹੈ। ਹੁਣ ਮੈਂ ਹਜ਼ੂਰ ਦੇ ਬਚਪਨ ਦਾ ਪਿਆਰ ਭਰਿਆ ਕੌਤਕ ਤੁਹਾਡੇ ਨਾਲ ਅਗਲਾ ਸਾਂਝਾ ਕਰਨ ਲੱਗਾ ਹਾਂ ਜੀ। ਇੱਕ ਵਾਰ ਸਾਰੇ ਸੀਸ ਝੁਕਾ ਕੇ ਆਖੋ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਤਾਈ। ਗੁਰੂ ਤੇਗ ਬਹਾਦਰ ਸਾਹਿਬ ਨੂੰ ਹਰ ਸਾਹ ਨਾਲ ਸਵਾਸ ਨਾਲ ਚੇਤੇ ਕਰਨਾ ਹੈ। ਐਸੇ ਸਾਲ ਮਹਾਰਾਜ ਦਾ ਸ਼ਤਾਬਦੀ ਹੈ, 350 ਸਾਲਾ ਸ਼ਹੀਦੀ ਸ਼ਤਾਬਦੀ। ਔਰ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਦੇ ਜੀਵਨ ਦਾ ਇਹ ਮੈਂ ਕਹਿੰਦਾ ਬਚਪਨ ਦਾ ਪਹਿਲਾ ਕੌਤਕ ਹੈ ਮਹਾਰਾਜ ਸੱਚੇ ਪਾਤਸ਼ਾਹ ਦਾ। ਵੱਡੇ ਭਰਾ ਸਭ ਤੋਂ ਬਾਬਾ ਗੁਰਦਿੱਤਾ ਜੀ ਦਾ ਆਨੰਦ ਕਾਰਜ ਹੈ। ਔਰ ਚੇਤੇ ਰੱਖਿਓ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਆਨੰਦ ਕਾਰਜ ਬਰਾਤ ਵੀ ਸੁਲਤਾਨਪੁਰ ਲੋਧੀ ਤੋਂ ਚੱਲ ਕੇ ਇਹਨਾਂ ਦਿਨਾਂ 'ਚ ਹੁਣੇ ਦਿਹਾੜਾ ਮਨਾਇਆ ਜਾ ਰਿਹਾ ਹੈ, ਬਟਾਲੇ ਗਈ ਸੀ। ਭਾਈ ਮੂਲ ਚੰਦ ਖੱਤਰੀ ਦੀ ਸੁਘੜ ਸਿਆਣੀ ਸਤਿਕਾਰਯੋਗ ਧੀ ਮਾਤਾ ਸੁਲੱਖਣੀ ਜੀ ਦੇ ਨਾਲ ਸ਼ੁਭ ਆਨੰਦ ਕਾਰਜ ਗੁਰੂ ਨਾਨਕ ਸਾਹਿਬ ਪਿਤਾ ਜੀ ਦਾ ਹੋਇਆ ਔਰ ਮਹਾਰਾਜ ਸੁਲਤਾਨਪੁਰ ਲੋਧੀ ਤੋਂ ਚੱਲ ਕੇ ਬਟਾਲੇ ਗਏ ਸਨ। ਤੇ ਬਾਬਾ ਗੁਰਦਿੱਤਾ ਜੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਵੱਡੇ ਸਾਹਿਬਜ਼ਾਦੇ ਸਭ ਤੋਂ ਸੁਪੁੱਤਰ ਨੇ, ਉਹਨਾਂ ਦੀ ਬਰਾਤ ਵੀ ਗੁਰੂ ਹਰਗੋਬਿੰਦ ਸਾਹਿਬ ਦੀ ਅਗਵਾਈ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਬਟਾਲੇ ਜਾਂਦੀ ਹੈ। ਔਰ ਜਦੋਂ ਬਰਾਤ ਤਿਆਰ ਹੋ ਰਹੀ ਹੈ ਨਾ, ਜਾ ਰਹੀ ਹੈ, ਤਿਆਰੀ ਕਰ ਰਹੇ ਨੇ, ਤੇ ਇੱਕ ਦੀਵਾਨ ਸਜਦਾ ਹੈ ਗੁਰੂ ਹਰਗੋਬਿੰਦ ਸਾਹਿਬ ਦਾ ਸ੍ਰੀ ਅੰਮ੍ਰਿਤਸਰ ਸਾਹਿਬ। ਔਰ ਦੀਵਾਨ ਦੇ ਵਿੱਚ ਹਰ ਤਰ੍ਹਾਂ ਦਾ ਸ਼ਰਧਾਲੂ ਆਉਂਦਾ ਹੈ, ਸੇਵਕ ਆਉਂਦਾ ਹੈ, ਸਿੱਖ ਆਉਂਦਾ ਹੈ, ਅਮੀਰ ਵੀ ਆਉਂਦੇ ਨੇ, ਗਰੀਬ ਵੀ ਆਉਂਦੇ ਨੇ। ਜਿਵੇਂ ਅੱਜ ਵੀ ਗੁਰਦੁਆਰਾ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਸਮਾਗਮ ਜੋੜ ਮੇਲਿਆਂ 'ਚ ਹਰ ਤਰ੍ਹਾਂ ਦਾ ਸ਼ਰਧਾਲੂ ਸੇਵਕ ਆਉਂਦਾ ਹੈ, ਗਰੀਬ ਅਮੀਰ ਪੰਗਤ ਸੰਗਤ ਦੇ ਵਿੱਚ ਬਰਾਬਰ ਬੈਠਦੇ। ਇੱਕ ਫਰਕ ਹੈ ਗੁਰਸਿੱਖੋ, ਕਿਸੇ ਅਮੀਰ ਬੰਦੇ ਦੇ ਦਰਵਾਜ਼ੇ ਤੇ ਤੁਸੀਂ ਵੇਖੋਗੇ, ਉੱਥੇ ਹੋ ਸਕਦਾ ਹੈ ਅਮੀਰਾਂ ਦੀ ਭੀੜ ਹੋਵੇ, ਗਰੀਬਾਂ ਨੂੰ ਦੁਰਕਾਰਿਆ ਜਾਂਦਾ ਹੋਵੇ, ਕੋਈ ਪੁੱਛਦਾ ਨਾ ਹੋਵੇ। ਤੇ ਕਿਰਤੀ ਗ੍ਰਸਤੀ ਜਿਹੜੇ ਧਰਮ ਦਾ ਰਸਤਾ ਚੁਣਦੇ ਨੇ ਨਾ, ਉਹ ਅਮੀਰਾਂ ਦੀ ਅਮੀਰੀ ਦੀ ਪਰਵਾਹ ਵੀ ਨਹੀਂ ਕਰਦੇ, ਆਪਣੇ ਗੁਰੂ ਦੇ ਪਿਆਰ ਭੈ ਵਿੱਚ ਅਣਖ ਨਾਲ ਰਹਿੰਦੇ ਨੇ। ਔਰ ਕਈਆਂ ਥਾਵਾਂ ਤੇ ਦੇਖਿਆ ਜਾਂਦਾ ਹੈ ਗਰੀਬਾਂ ਦੇ ਘਰਾਂ ਦੇ ਵਿੱਚ ਗਰੀਬ ਜੁੜੇ ਹੁੰਦੇ ਨੇ, ਉੱਥੇ ਅਮੀਰ ਜਿਹੜੇ ਨੇ ਉਹ ਜਾਣਾ ਪਸੰਦ ਨਹੀਂ ਕਰਦੇ। ਸਿਰ ਝੁਕਾਓ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ, ਇੱਥੇ ਤੁਹਾਨੂੰ ਦੋਵੇਂ ਰੰਗ ਮਿਲਣਗੇ। ਗਰੀਬ ਵੀ ਇੱਥੇ ਬਵੇਗਾ, ਅਮੀਰ ਵੀ ਇੱਥੇ ਬਵੇਗਾ। ਜੋੜਿਆਂ ਵਿੱਚ, ਲੰਗਰ ਵਿੱਚ, ਪੰਗਤ ਵਿੱਚ, ਸੰਗਤ ਵਿੱਚ ਦੋਵੇਂ ਤਰ੍ਹਾਂ ਦੇ ਸਿੱਖ ਤੁਹਾਨੂੰ ਨਜ਼ਰ ਆਉਣਗੇ, ਕਿਉਂਕਿ ਮਹਾਰਾਜ ਨੇ ਬਰਾਬਰਤਾ ਦਿੱਤੀ ਹੈ। ਅਸੀਂ ਗੁਰੂ ਨੂੰ ਕਹਿੰਦੇ ਕੀ ਆ? ਗਰੀਬ ਨਵਾਜ਼। ਕੀ ਕਹਿੰਦੇ ਆ ਪਿਆਰਿਓ? ਗਰੀਬ ਨਵਾਜ਼ ਕਹਿੰਦੇ ਆ।
ਗੁਰੂ ਹਰਗੋਬਿੰਦ ਸਾਹਿਬ ਦਾ ਦੀਵਾਨ ਸਜਿਆ ਏ ਤੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਉੱਥੇ ਸੁਭਾਏਮਾਨ ਨੇ। ਹੋਇਆ ਕਿ ਸਾਧ ਸੰਗਤ, ਇੱਕ ਭਾਵਨਾ ਵਾਲਾ ਛੋਟਾ ਜਿਹਾ ਬੱਚਾ, ਜਿੰਨੀ ਕਹਾਣੀਆਂ ਨਾਲ ਖੇਡਦੇ ਨੇ ਨਾ ਮਹਾਰਾਜ ਨੌਵੇਂ ਪਾਤਸ਼ਾਹ, ਓਨੀ ਕੁ ਉਮਰ ਦਾ ਹਾਣੀ ਹੈ, ਹਾਣੀਆਂ ਦੀ ਉਮਰ ਦਾ ਉਹ ਬੱਚਾ ਏ ਤੇ ਉਹ ਨਾ ਘਰੋਂ ਇਸ ਭਾਵਨਾ ਨਾਲ ਆਇਆ ਵੀ ਮੈਂ ਵੀ ਬਰਾਤ ਜਾਣਾ ਏ ਗੁਰੂ ਦੇ ਸਾਹਿਬਜ਼ਾਦੇ ਦੀ। ਔਰ ਜਦੋਂ ਉਹ ਅੱਗੇ ਆਉਂਦਾ ਹੈ ਤੇ ਕੀ ਦੇਖਦਾ ਏ ਵੀ ਬਾਕੀ ਜਿਹੜੇ ਆਏ ਨੇ ਉਹਨਾਂ ਨੇ ਸੋਹਣੇ ਸੋਹਣੇ ਕੱਪੜੇ ਵੀ ਪਾਏ ਨੇ ਔਰ ਉਹਨਾਂ ਦੇ ਹੱਥਾਂ 'ਚ ਕੀਮਤੀ ਭੇਟਾਵਾਂ ਵੀ ਨੇ। ਉਹ ਗੁਰੂ ਹਰਗੋਬਿੰਦ ਸਾਹਿਬ ਦੀ ਖੁਸ਼ੀ ਲੈ ਰਹੇ ਨੇ, ਅਸੀਸ ਲੈ ਰਹੇ ਨੇ। ਤੇ ਉਹ ਜਦੋਂ ਆਪਣੀ ਹਾਲਤ ਵੇਖਦਾ ਏ ਤੇ ਉਹਦੇ ਪੈਰ ਰੁਕ ਜਾਂਦੇ ਨੇ। ਫਿਰ ਉਹਦੇ ਅੰਦਰ ਪ੍ਰੇਮ ਛੱਲਾ ਮਾਰਦਾ ਏ ਚਾਅ, ਤੇ ਉਹ ਅਗਾਂਹ ਲੰਘ ਜਾਂਦਾ ਏ। ਜਦੋਂ ਗੁਰੂ ਦੇ ਸਾਹਮਣੇ ਜਾਂਦਾ ਏ ਫਿਰ ਆਪਣੀ ਗਰੀਬੀ ਦਿਸਦੀ ਏ ਤੇ ਵਾਪਸ ਮੁੜ ਆਉਂਦਾ ਹੈ। ਤਵਾਰੀਖ ਕਹਿੰਦੀ ਹੈ ਵੀ ਦੋ ਵਾਰ ਇਦਾਂ ਹੋਇਆ। ਉਹ ਲਾਈਨ 'ਚ ਲੱਗ ਕੇ ਬੱਚਾ ਆਇਆ ਨੌਜਵਾਨ ਔਰ ਗੁਰੂ ਦੇ ਸਾਹਮਣੇ ਗਿਆ ਤੇ ਉਹਦੀ ਗਰੀਬੀ ਨੇ ਜਦੋਂ ਉਹਨੂੰ ਹੁਲਾਰਾ ਦਿੱਤਾ ਤੇ ਉਹ ਪਿਛਾਂਹ ਮੁੜ ਆਇਆ ਦੂਜੇ ਬੰਨੇ ਨੂੰ। ਨੌਵੇਂ ਪਾਤਸ਼ਾਹ ਸਾਹਿਬਜ਼ਾਦਾ ਤੇਗ ਬਹਾਦਰ ਜੀ ਤਿਆਗਮਲ ਬਾਬਾ ਜੀ ਵੇਖ ਰਹੇ ਨੇ, ਉਹਨਾਂ ਤੋਂ ਰਿਹਾ ਨਾ ਗਿਆ। ਕਿੰਨੇ ਪਰਉਪਕਾਰੀ ਨੇ, ਜਿਹੜਾ ਆਪਣੇ ਗਲ 'ਚ ਪੁਸ਼ਾਕਾ ਮਾਤਾ ਨਾਨਕੀ ਜੀ ਨੇ ਪਵਾਇਆ ਸੀ ਨਾ ਅੱਜ ਸੋਹਣਾ, ਉਹ ਆਪਣਾ ਪੁਸ਼ਾਕਾ ਲਾਹਿਆ ਤੇ ਉਸ ਬੱਚੇ ਨੂੰ ਕੋਲ ਬੁਲਾਇਆ ਨੌਜਵਾਨ ਨੂੰ, ਤੇ ਉਹਦੇ ਗਲ 'ਚ ਪਵਾ ਕੇ ਕਿਹਾ, ਲੈ ਵੀਰੇ, ਲਓ ਭਾਈ ਜੀ, ਤੁਸੀਂ ਵੀ ਗੁਰੂ ਦੇ ਅੱਗੇ ਹੋ ਕੇ ਨਾਲ ਲਾਗੇ ਬੈਠ ਕੇ ਦਰਸ਼ਨ ਦਿਦਾਰੇ ਕਰ ਲਓ। ਔਰ ਆਪ ਸਾਦੇ ਬਸਤਰ ਪਾ ਲਏ। ਇਹ ਕੌਤਕ ਕੀਤਾ ਛੋਟੀ ਜਿਹੀ ਉਮਰ ਵਿੱਚ। ਜਦੋਂ ਇਸ ਗੱਲ ਦਾ ਪਤਾ ਮਾਤਾ ਨਾਨਕੀ ਜੀ ਨੂੰ ਬਾਅਦ ਵਿੱਚ ਲੱਗਦਾ ਹੈ ਨਾ, ਤੇ ਮਾਤਾ ਨਾਨਕੀ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲ ਬੇਨਤੀ ਕਰਦੇ ਨੇ, ਦਾਤਾ ਮੈਂ ਤਾਂ ਰੀਝਾਂ ਨਾਲ ਬੜੇ ਪਿਆਰ ਨਾਲ ਸਾਂਭਿਆ ਹੋਇਆ ਪਹਿਰਾਵਾ, ਸੋਹਣੀ ਪੁਸ਼ਾਕ ਹੀਰਿਆਂ ਜੜੀ ਆਪਣੇ ਸਾਹਿਬਜ਼ਾਦੇ ਇਸ ਬਾਲਕ ਸਾਹਿਬਜ਼ਾਦਾ ਤਿਆਗਮਲ ਜੀ ਨੂੰ ਪਵਾਈ ਸੀ, ਪਰ ਇਹਨਾਂ ਨੇ ਤਾਂ ਇਹ ਪੁਸ਼ਾਕ ਹਾਣੀ ਨੂੰ ਦੇ ਦਿੱਤੀ ਹੈ, ਉਸ ਬੱਚੇ ਨੂੰ, ਗਰੀਬ ਨੂੰ ਦੇ ਦਿੱਤੀ ਹੈ। ਹੱਸ ਕੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਉੱਥੇ ਫਿਰ ਬੋਲ ਕਹਿੰਦੇ ਨੇ, ਨਾਨਕੀ ਜੀ ਅਜੇ ਦੇਖੋਗੇ ਆਉਣ ਵਾਲੇ ਸਮੇਂ ਵਿੱਚ, ਅੱਜ ਇਹਨੇ ਪੁਸ਼ਾਕ ਤਿਆਗੀ ਹੈ, ਆਉਣ ਵਾਲੇ ਸਮੇਂ ਵਿੱਚ ਇਹ ਦੁਖੀਆਂ ਦੀ ਬਾਂਹ ਫੜਦਿਆਂ ਹੋਇਆਂ ਆਪਣਾ ਸਰੀਰ ਵੀ ਤਿਆਗ ਦੇਵੇਗਾ। ਅਜੇ ਤਾਂ ਆਰੰਭਤਾ ਹੈ, ਇਹ ਇਕੱਲਾ ਚੋਲਾ ਹੀ ਨਹੀਂ ਇਹਨੇ ਤਨ ਸਰੀਰ ਦਾ ਤਿਆਗਿਆ, ਇਹ ਆਪਣਾ ਸਰੀਰ ਰੂਪੀ ਚੋਲਾ ਵੀ ਤਿਆਗ ਦੇਵੇਗਾ। ਜਦੋਂ ਇਹ ਕਿਸੇ ਦਾ ਦੁੱਖ ਦਰਦ, ਕਿਸੇ ਦੀ ਤਕਲੀਫ ਵੇਖ ਨਹੀਂ ਸਕਦਾ ਨਾਨਕੀ, ਇਹਦਾ ਹਿਰਦਾ ਹੀ ਇੰਨਾ ਕੋਮਲ ਪਰਮਾਤਮਾ ਨੇ ਪੈਦਾ ਕੀਤਾ ਹੈ। ਬੋਲੋ ਸਤਨਾਮ ਸ਼੍ਰੀ।
ਤੋ ਸਾਧ ਸੰਗਤ, 11 ਸਾਲ ਦੀ ਉਮਰ ਹੋਈ ਹੈ ਹਜ਼ੂਰ ਦੀ। ਅੰਬਾਲੇ ਦੇ ਲਾਗੇ ਇੱਕ ਇਲਾਕਾ ਏ ਲਖਨੌਰ, ਇੱਥੋਂ ਦਾ ਇੱਕ ਸਿੱਖ ਹੋਇਆ ਹੈ ਜੀ ਭਾਈ ਲਾਲ ਚੰਦ ਖੱਤਰੀ ਸੁਭਿੱਖੀ। ਉਹਦੇ ਪੁੱਤਰ ਤੇ ਉਹਦੀ ਇੱਕ ਧੀ, ਧੀ ਦਾ ਨਾਂ ਹੈ ਸਤਿਕਾਰਯੋਗ ਮਾਤਾ ਗੁਜਰੀ ਜੀ, ਜਗਤ ਮਾਤਾ, ਮਾਤਾ ਗੁਜਰੀ ਜੀ। ਉਸਤਾਦਾਂ ਦੇ ਵਿੱਚੋਂ ਸ਼੍ਰੋਮਣੀ ਉਸਤਾਦ ਨੇ ਮਾਤਾ ਗੁਜਰ ਕੌਰ, ਜਿਨ੍ਹਾਂ ਨੇ ਆਪਣੇ ਪਤੀ ਦਾ ਸਾਥ ਦਿੱਤਾ, ਆਪਣੇ ਪੁੱਤਰ ਦਾ ਸਾਥ ਦਿੱਤਾ, ਆਪਣੇ ਪੋਤਿਆਂ ਦਾ ਸਾਥ ਦਿੱਤਾ। ਸਾਡੇ ਵਾਸਤੇ ਰੋਲ ਮਾਡਲ ਮਾਤਾ ਗੁਜਰ ਕੌਰ ਹੈ। ਔਰ ਮਾਤਾ ਜੀ ਦਾ ਪਿਛੋਕੜ ਹੈ ਲਖਨੌਰ, ਅੰਬਾਲੇ ਦੇ ਲਾਗੇ। ਪਿਤਾ ਭਾਈ ਲਾਲ ਚੰਦ ਜੀ, ਕੋਈ ਕਾਰਨ ਬਣਿਆ ਬਾਬੇ ਬਕਾਲੇ ਆ ਕੇ ਰਹਿਣ ਲੱਗ ਪਏ, ਇੱਥੇ ਆਪਣੀ ਕਿਰਤ ਕਰਦੇ ਸਨ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੇ ਘਰ ਦੇ ਸੇਵਕ ਨੇ ਆਏ ਤੇ ਸਾਹਿਬਜ਼ਾਦਾ ਨੌਵੇਂ ਪਾਤਸ਼ਾਹ ਨੂੰ ਦੇਖਿਆ, ਬੇਨਤੀ ਕੀਤੀ ਗੁਰੂ ਹਰਗੋਬਿੰਦ ਸਾਹਿਬ ਨੂੰ, ਸੱਚੇ ਪਾਤਸ਼ਾਹ ਮੇਰੀ ਜਵਾਨ ਧੀ ਹੈ, ਰਿਸ਼ਤਾ ਪ੍ਰਵਾਨ ਕਰ ਲਓ, ਪਰ ਮਹਾਰਾਜ ਮੈਂ ਗਰੀਬ ਸਿੱਖ ਹਾਂ, ਕਿਰਤੀ ਹਾਂ, ਮੈਂ ਨਾ ਬਰਾਤ ਦੀ ਸੇਵਾ ਕਰ ਸਕਦਾ ਨਾ ਕੋਈ ਮੈਂ ਬਹੁਤਾ ਦੇ ਸਕਦਾ ਹਾਂ, ਤਨ ਦੇ ਕੱਪੜੇ ਤੇ ਕੁਝ ਪ੍ਰਸ਼ਾਦਿਆਂ ਦੀ ਸੇਵਾ ਮੈਂ ਲੰਗਰ ਦੀ ਕਰ ਸਕਦਾ ਹਾਂ, ਮਹਾਰਾਜ ਮੇਰੀ ਇਹ ਬੇਨਤੀ ਪ੍ਰਵਾਨ ਕਰੋ। ਹੱਸ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਬਚਨ ਕਹੇ, ਲਾਲ ਚੰਦ ਜਿਨ ਪੁੱਤਰੀ ਦੀਨੰ ਤਿਨ ਪਾਛੇ ਕਿਆ ਰੱਖ ਲੀਨ। ਜਿਹਨੇ ਧੀ ਦੇ ਦਿੱਤੀ ਉਹਨੇ ਆਪਣੇ ਦਿਲ ਦਾ ਟੁਕੜਾ ਜਿਹਨੇ ਦੇ ਦਿੱਤਾ ਉਹਨੇ ਲੁਕਾਇਆ ਹੀ ਪਿੱਛੇ ਕੀ ਹੈ। ਸਾਨੂੰ ਇਹ ਰਿਸ਼ਤਾ ਪ੍ਰਵਾਨ ਹੈ। 11 ਸਾਲ ਦੀ ਉਮਰ ਵਿੱਚ ਨੌਵੇਂ ਪਾਤਸ਼ਾਹ ਸਾਹਿਬਜ਼ਾਦਾ ਬਾਬਾ ਤਿਆਗਮਲ ਜੀ ਦਾ ਆਨੰਦ ਕਾਰਜ ਗੁਰੂ ਹਰਗੋਬਿੰਦ ਸਾਹਿਬ ਨੇ ਆਪਣੀ ਅਗਵਾਈ ਵਿੱਚ ਮਾਤਾ ਗੁਜਰੀ ਜੀ ਦੇ ਨਾਲ ਆਪ ਕੀਤਾ ਹੈ 11 ਸਾਲ ਦੀ ਉਮਰ ਵਿੱਚ। ਔਰ ਦੋਨੇ ਹੀ ਮਾਤਾ ਗੁਜਰੀ ਜੀ ਔਰ ਗੁਰੂ ਤੇਗ ਬਹਾਦਰ ਸਾਹਿਬ ਭਗਤੀ ਦਾ ਮੁਜੱਸਮਾ ਹਨ। ਸਿਮਰਨ ਦੀ ਭਗਤੀ ਦਾ ਅਥਾਹ ਜੀਵਨ ਉਹਨਾਂ ਦਾ ਮਿਸਾਲ ਹੈ। ਬਾਣੀ ਵੱਧ ਤੋਂ ਵੱਧ ਪੜ੍ਹਨੀ, ਸਿਮਰਨ ਕਰਨਾ, ਸੇਵਾ ਕਰਨੀ, ਗੁਰੂ ਆਗਿਆ ਵਿੱਚ ਹਰ ਵੇਲੇ ਰਹਿਣਾ। ਔਰ ਸਾਧ ਸੰਗਤ ਫਿਰ ਸਮਾਂ ਬਣਿਆ, ਬਾਕੀ ਜੰਗਾਂ ਦੇ ਵਿੱਚ ਵੀ ਹਿੱਸਾ ਪਾਇਆ। ਔਰ ਜਦੋਂ ਕਰਤਾਰਪੁਰ ਦੀ ਜੰਗ ਹੋਈ, ਇਸ ਜੰਗ ਦੇ ਵਿੱਚ ਨੌਵੇਂ ਪਾਤਸ਼ਾਹ ਬਾਬਾ ਤਿਆਗ ਮੱਲ ਸਤਿਗੁਰੂ ਪਾਤਸ਼ਾਹ ਨੇ ਆਪ ਤੇਗ ਫੜ ਕੇ ਮੈਦਾਨੇ ਜੰਗ ਦੇ ਅੰਦਰ ਉਹ ਤੇਗ ਦੇ ਜ਼ੌਹਰ ਵਿਖਾਏ। ਮੰਨ ਲਓ ਮਾਤਾ ਗੁਜਰੀ ਜੀ ਕੋਠੇ ਤੇ ਚੜ੍ਹ ਕੇ ਆਪਣੇ ਪਤੀ ਨੂੰ ਤੇਗ ਚਲਾਉਂਦਿਆਂ ਮੈਦਾਨੇ ਜੰਗ 'ਚ ਵੇਖ ਰਹੇ ਨੇ ਘਰ ਦੀ ਛੱਤ ਦੇ ਉੱਪਰ, ਤੇ ਗੁਰੂ ਹਰਗੋਬਿੰਦ ਸਾਹਿਬ ਪੰਥ ਦੀ ਸਿੱਖਾਂ ਦੀ ਅਗਵਾਈ ਕਰ ਰਹੇ ਨੇ। ਜਦੋਂ ਜੰਗ ਜਿੱਤਿਆ, ਸਮਾਪਤੀ ਹੋਈ, ਪੈਂਦੇ ਖਾਂ ਮਾਰਿਆ ਗਿਆ, ਜਲੰਧਰ ਦੇ ਹਾਕਮ ਫੌਜ ਮਾਰੀ ਗਈ, ਸਿੱਖਾਂ ਨੇ ਜੰਗ ਜਿੱਤ ਲਈ।
ਤੇ ਗੁਰੂ ਤੇਗ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਦਾਤਾ ਦਾ ਦੀਵਾਨ ਸਜਦਾ ਏ ਤੇ ਆਪਣੇ ਪੁੱਤਰ ਨੂੰ ਮਹਾਰਾਜ ਖਿਤਾਬ ਦਿੰਦੇ ਨੇ, ਕਹਿੰਦੇ ਤਿਆਗ ਮੱਲ ਨਹੀਂ, ਇਹ ਤੇਗ ਦਾ ਬਹਾਦਰ ਹੈ ਮੇਰਾ ਪੁੱਤਰ। ਉਸ ਦਿਨ ਤੋਂ ਬਾਅਦ ਆਪ ਜੀ ਦਾ ਨਾਂ ਤੇਗ ਬਹਾਦਰ ਪਾ ਦਿੱਤਾ ਮਹਾਰਾਜ। ਘਟਨਾ ਇੰਜ ਵਾਪਰਦੀ ਹੈ, ਮਹਾਰਾਜ ਨੇ ਦੀਵਾਨ ਸਜਾਇਆ, ਜੰਗ ਦੀ ਸਮਾਪਤੀ ਹੋਈ, ਮਾਣ ਸਨਮਾਨ ਯੋਧਿਆਂ ਨੂੰ ਦੇ ਰਹੇ ਨੇ ਹਜ਼ੂਰ ਗੁਰੂ ਹਰਗੋਬਿੰਦ ਸਾਹਿਬ ਕਰਤਾਰਪੁਰ ਦੇ ਮੈਦਾਨ 'ਚ, ਔਰ ਬੇਅੰਤ ਸੰਗਤਾਂ ਸ਼ਰਧਾਲੂ ਸੇਵਕ ਆ ਰਹੇ ਨੇ। ਲਾਈਨਾਂ ਲੰਮੀਆਂ ਲੱਗੀਆਂ ਹੋਈਆਂ ਨੇ, ਮਗਰਲੇ ਪਾਸੇ ਲਾਈਨ ਦੇ ਵਿੱਚ ਮਾਤਾ ਨਾਨਕੀ ਜੀ ਆਪਣੇ ਪੁੱਤਰ ਸਾਹਿਬਜ਼ਾਦਾ ਬਾਬਾ ਤਿਆਗਮਲ ਜੀ ਨੂੰ ਲੈ ਕੇ ਖੜੀ ਤੁਰੀ ਆ ਰਹੀ ਹੈ, ਆਪਣੀ ਨੌ ਧੀ ਮਾਤਾ ਗੁਜਰੀ ਨੂੰ ਨਾਲ ਲੈ ਕੇ ਆ ਰਹੀ ਹੈ। ਜਦੋਂ ਵਾਰੀ-ਵਾਰੀ ਗੁਰੂ ਸਾਹਿਬ ਦੇ ਅੱਗੇ ਆਏ, ਸਿਰ ਝੁਕਾ ਦਿੱਤਾ ਮਹਾਰਾਜ ਦੇ ਚਰਨਾਂ ਤੇ ਨਿਗਾਹ ਟਿਕਾ ਦਿੱਤੀ। ਔਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਵਾਜ਼ ਦੇ ਕੇ ਕਹਿੰਦੇ ਨੇ, ਨਾਨਕੀ ਜੀ ਤੁਹਾਡੇ ਅੰਦਰ ਕੋਈ ਵਿਚਾਰ ਚੱਲਦਾ ਹੈ, ਕੁਝ ਮੰਗਣਾ ਚਾਹੁੰਦੇ ਹੋ ਪਰ ਮੂੰਹ ਤੋਂ ਨਹੀਂ ਕਹਿ ਰਹੇ, ਮੁਖ ਤੋਂ ਨਹੀਂ ਬੋਲ ਰਹੇ, ਕੁਝ ਮੰਗ ਲਓ। ਹੱਥ ਜੋੜ ਕੇ ਇਹੀ ਬੇਨਤੀ ਕੀਤੀ, ਪਾਤਸ਼ਾਹ ਮੇਰੇ ਲਾਲ ਦੀ ਸੇਵਾ ਘਾਲਣਾ ਪ੍ਰਵਾਨ ਕਰਿਓ, ਇਹਦੀ ਕਮਾਈ ਨੂੰ ਥਾਏ ਪਾਉਣਾ, ਮਹਾਰਾਜ ਇਹਦੇ ਤੇ ਮਿਹਰ ਦੀ ਨਜ਼ਰ ਭਰ ਕੇ ਰੱਖਣੀ, ਬਖਸ਼ਿਸ਼ਾਂ ਨਾਲ ਨਵਾਜਣਾ। ਮਾਵਾਂ ਪੁੱਤਾਂ ਲਈ ਮੰਗਦੀਆਂ ਨੇ ਨਾ, ਮੁਫਤ ਵਿੱਚ ਮਾਵਾਂ ਅਰਦਾਸਾਂ ਪੁੱਤਾਂ ਲਈ ਕਰਦੀਆਂ ਨੇ। ਔਰ ਜਦੋਂ ਮਾਤਾ ਨਾਨਕੀ ਜੀ ਨੇ ਇਹ ਵਾਲੇ ਬਚਨ ਕਹੇ ਨਾ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਖਾਲਸਾ ਜੀ ਤਿੰਨ ਬਖਸ਼ਿਸ਼ਾਂ ਉੱਥੇ ਦਿੱਤੀਆਂ। ਫਿਰ ਇਤਿਹਾਸ ਕਹਿੰਦਾ ਹੈ ਗੁਰੂ ਤੇਗ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਸੱਚੀ ਸਰਕਾਰ ਨੇ ਆਪਣੇ ਕੋਲੋਂ ਕਟਾਰ ਦਿੱਤੀ ਹੈ। ਪ੍ਰਿੰਸੀਪਲ ਸਤਬੀਰ ਸਿੰਘ ਉਹ ਆਪਣੀ ਲਿਖਤ 'ਚ ਜ਼ਿਕਰ ਕਰਦੇ ਨੇ, ਕਟਾਰ ਦੇ ਕੇ ਮਹਾਰਾਜ ਨੇ ਆਪਣੇ ਕੋਲੋਂ, ਛੋਟਾ ਸ਼ਸਤਰ ਹੁੰਦਾ ਹੈ ਕਮਰ ਕੱਸੇ ਦਾ, ਹਜ਼ੂਰ ਕਹਿੰਦੇ ਨੇ ਲੈ ਬੇਟਾ, ਆਉਣ ਵਾਲੇ ਸਮੇਂ ਵਿੱਚ ਗੁਰੂ ਨਾਨਕ ਦੇ ਘਰੋਂ ਇਹ ਤੇਰੀ ਤੇਗ ਬਣ ਜਾਏਗੀ, ਬਹਾਦਰੀ ਦੀ ਮਿਸਾਲ ਬਣ ਜਾਏਗੀ, ਇਹਦੀ ਸੇਵਾ ਕਰਨੀ ਔਰ ਜ਼ੁਲਮ ਦੇ ਖਿਲਾਫ ਡਟ ਜਾਣਾ ਸਮੇਂ ਨਾਲ। ਫਿਰ ਮਹਾਰਾਜ ਨੇ ਗੁਰਬਾਣੀ ਦੀ ਪੋਥੀ ਦਿੱਤੀ ਆਪਣੇ ਕੋਲੋਂ, ਔਰ ਪੋਥੀ ਦੇ ਕੇ ਮਹਾਰਾਜ ਨੇ ਕਿਹਾ ਪੋਥੀ ਪੁਰਾਣ ਕਮਾਈ ਹੈ, ਬਾਣੀ ਦਾ ਆਪ ਲਾਹਾ ਲੈਂਦੇ ਰਹਿਣਾ ਔਰ ਗੁਰਮਤਿ ਬਾਣੀ ਨਾਲ ਜੋੜਦੇ ਰਹਿਣਾ ਮਨੁੱਖਤਾ ਨੂੰ। ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਨਾਨਕ ਸਾਹਿਬ ਤੁਹਾਡੇ ਤੋਂ ਵੱਡੀਆਂ ਸੇਵਾਵਾਂ ਸਿੱਖੀ ਪੰਥ ਦੀਆਂ ਲੈਣਗੇ, ਗੁਰਮਤਿ ਪ੍ਰਚਾਰ ਦੀਆਂ ਲੈਣਗੇ। ਔਰ ਤੀਜੀ ਬਖਸ਼ਿਸ਼ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਕੋਲੋਂ ਚਿੱਟਾ ਇੱਕ ਰੁਮਾਲ ਦਿੱਤਾ, ਔਰ ਰੁਮਾਲ ਦੇ ਕੇ ਕਿਹਾ, ਪੁੱਤਰ ਸਮਾਂ ਆਏਗਾ ਮੇਰੇ ਲਾਲ ਜੀ, ਤੁਸੀਂ ਧਰਮ ਦੀ ਚਾਦਰ ਹੋ ਨਿਬੜੋਗੇ। ਔਰ ਇਹੀ ਹੋਇਆ, ਧਰਮ ਦੀ ਚਾਦਰ ਬਣ ਗਏ ਧੰਨ ਗੁਰੂ ਤੇਗ ਬਹਾਦਰ ਸਾਹਿਬ। ਕਈ ਵਾਰ ਨਾ ਸਾਡੀਆਂ ਸਟੇਜਾਂ ਤੋਂ ਜਾਣੇ ਅਣਜਾਣੇ ਵਿੱਚ, ਮੈਂ ਨੀਵਾਂ ਨਹੀਂ ਕਿਸੇ ਨੂੰ ਦਿਖਾਉਣਾ ਚਾਹੁੰਦਾ, ਪਰ ਕਈ ਵਾਰ ਕਹਿ ਦਿੱਤਾ ਜਾਂਦਾ ਸਾਡੀਆਂ ਸਟੇਜਾਂ ਤੋਂ ਜੀ ਧਰਮ ਹਿੰਦ ਦੀ ਚਾਦਰ, ਗਲਤ ਸ਼ਬਦ ਹੈ, ਧਰਮ ਦੀ ਚਾਦਰ।
ਮਹਿਮਾ ਪ੍ਰਕਾਸ਼ ਦਾ ਬੋਲ ਹੈ, ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਗੁਰੂ ਤੇਗ ਬਹਾਦਰ ਸਾਹਿਬ ਧਰਮ ਦੀ ਚਾਦਰ ਨੇ ਔਰ ਹਜ਼ੂਰ ਦੇ ਜੀਵਨ ਚੋਂ ਇਹ ਆਵਾਜ਼ ਆਉਂਦੀ ਹੈ, ਉਹ ਗਾ ਕੇ ਸਮਾਪਤੀ ਕਰਦੇ ਆ। ਫਿਰ ਇਸੇ ਲੜੀ ਨੂੰ ਆਪਾਂ ਅਗਲੇ ਬੁੱਧਵਾਰ ਇਸੇ ਸਮੇਂ ਫਿਰ ਅੱਗੇ ਤੋਰ ਕੇ ਲਾਹਾ ਲਾਹਾਂਗੇ। ਬਾਂਹ ਜਿਨ੍ਹਾਂ ਦੀ ਪਕੜੀਐ, ਬਾਂਹ ਜਿਨ੍ਹਾਂ ਦੀ ਪਕੜੀਐ। ਸਾਧ ਸੰਗਤ ਉੱਚੀ ਆਵਾਜ਼ 'ਚ ਗੱਜ ਕੇ ਬੋਲਿਆ ਕਰੋ, ਤੁਹਾਡੀ ਹਾਜ਼ਰੀ ਮਹਾਰਾਜ ਦੇ ਚਰਨਾਂ 'ਚ ਲੱਗਦੀ ਹੈ ਔਰ ਜਦੋਂ ਸੰਗਤ ਸੁਣਦੀ ਹੈ ਉਹਨਾਂ ਦੇ ਵਿੱਚ ਫਿਰ ਉਤਸ਼ਾਹ ਪੈਦਾ ਹੁੰਦਾ ਹੈ। ਉੱਚੀ ਆਵਾਜ਼ 'ਚ ਗਲਿਆਂ 'ਚੋਂ ਆਵਾਜ਼ ਕੱਢੋ, ਭੈਣਾਂ ਵੀ ਤੇ ਵੀਰ ਵੀ। ਬਾਂਹ ਜਿਨ੍ਹਾਂ ਦੀ ਪਕੜੀਐ, ਬਾਂਹ ਜਿਨ੍ਹਾਂ ਦੀ ਪਕੜੀਐ। ਸਿਰ ਦੀਜੈ ਬਾਂਹ ਨਾ ਛੋੜੀਐ, ਸਿਰ ਦੀਜੈ ਬਾਂਹ ਨਾ ਛੋੜੀਐ। ਗੁਰ ਤੇਗ ਬਹਾਦਰ ਬੋਲਿਆ, ਗੁਰ ਤੇਗ ਬਹਾਦਰ ਬੋਲਿਆ। ਧਰ ਪਈਐ ਧਰਮ ਨਾ ਛੋੜੀਐ, ਧਰ ਪਈਐ ਧਰਮ ਨਾ ਛੋੜੀਐ। ਧਰ ਪਈਐ ਧਰਮ ਨਾ ਛੋੜੀਐ। ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ। ਠੀਕਰ ਫੋਰ ਦਿੱਲੀ ਸਿਰ ਪ੍ਰਭਪੁਰ ਕੀਆ ਪਿਆਣ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨੂ ਆਣ। ਸੇਵਾ ਇੰਨੀ ਕੁ ਪ੍ਰਵਾਨ ਕਰਨੀ ਜੀ, ਭੁੱਲਾਂ ਦੀ ਖਿਮਾ। ਸਮੁੱਚੀ ਸੰਗਤ ਦਾ, ਸਾਰੇ ਪ੍ਰਬੰਧ ਦਾ ਬਹੁਤ ਬਹੁਤ ਧੰਨਵਾਦ। ਰੋਮ ਰੋਮ ਸਵਾਸ ਸਵਾਸ ਕਰਕੇ ਸ਼ਹੀਦਾਂ ਦਾ ਸ਼ੁਕਰਾਨਾ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਬਾਰੰਬਾਰ ਸ਼ੁਕਰਾਨਾ ਜੀ। ਆਓ ਗੱਜ ਕੇ ਪਿਆਰ ਨਾਲ ਫਤਿਹ ਬੁਲਾਓ। ਅਗਲੇ ਬੁੱਧਵਾਰ ਇਸੇ ਸਮੇਂ ਆਪ ਜੀ ਨੇ ਸਮੇਂ ਸਿਰ ਪਹੁੰਚਣਾ, ਤਾਂ ਕਿ ਆਪਾਂ ਰਲ ਮਿਲ ਕੇ ਜਿਹੜੀ ਲੜੀ ਅੱਜ ਸਤਿਗੁਰ ਨੇ ਆਰੰਭ ਕਰਵਾਈ ਹੈ, ਇਹ ਸੰਪੂਰਨਤਾ ਮਹਾਰਾਜ ਸਾਹਿਬ 5 ਦੀਵਾਨਾਂ 'ਚ ਕਰਾ ਲੈਣ, 6 ਦੀਵਾਨਾਂ 'ਚ ਕਰਾ ਲੈਣ। ਔਰ ਮੈਨੂੰ ਲੱਗਦਾ ਹੈ ਅੰਦਰੋਂ ਕਿ ਅਗਲਾ ਮਹੀਨਾ ਸਤੰਬਰ ਹੈ ਔਰ ਅੱਧ ਅਕਤੂਬਰ ਤੱਕ ਆਪਾਂ ਮਹਾਰਾਜ ਦੀ ਇਸ ਲੜੀ ਨੂੰ ਸਤਿਗੁਰੂ ਮਿਹਰ ਭਰਿਆ ਹੱਥ ਰੱਖਣ। ਗੁਰੂ ਤੇਗ ਬਹਾਦਰ ਸਾਹਿਬ ਦੀ ਨੌਵੇਂ ਮਹੱਲੇ ਦੀ ਬਾਣੀ ਦੇ ਵਿੱਚੋਂ ਹੀ ਬਾਣੀ ਦੀ ਵਿਚਾਰ ਔਰ ਸਤਿਗੁਰ ਦਾ ਹੀ ਗੁਰ ਇਤਿਹਾਸ ਜੀਵਨ ਆਪਾਂ ਲੜੀਵਾਰ ਸਿੱਖਾਂ ਦਾ, ਜਿਹੜੇ ਹਜ਼ੂਰੀ ਸਿੱਖ ਨਾਲ ਰਹੇ ਔਰ ਮਹਾਰਾਜ ਦਾ ਆਪਣਾ ਜਿੰਨਾ ਵੀ ਜੀਵਨ ਅੱਜ ਬਚਪਨ ਤੋਂ ਆਰੰਭ ਕੀਤਾ ਹੈ ਆਪਾਂ, ਔਰ ਗੁਰੂ ਸਾਹਿਬ ਦਾ ਸੀਸ ਅਨੰਦਪੁਰ ਸਾਹਿਬ ਕਿਵੇਂ ਭਾਈ ਜੈਤਾ ਜੀ ਲੈ ਕੇ ਆਏ ਔਰ ਸੰਸਕਾਰ ਹੋਇਆ, ਇੱਥੋਂ ਤੱਕ ਯਤਨ ਕਰਾਂਗੇ ਆਪਾਂ ਇਸ ਲੜੀ ਨੂੰ ਰਲ ਕੇ ਸਾਰੇ ਇਹਦਾ ਲਾਹਾ ਪ੍ਰਾਪਤ ਕਰ ਸਕੀਏ ਜੀ। ਤੁਸੀਂ ਸਹਿਯੋਗ ਦੇਣਾ, ਇਸੇ ਆਸ ਨਾਲ ਇਹ ਸੇਵਾ ਮਹਾਰਾਜ ਨੇ ਬਖਸ਼ਿਸ਼ ਕੀਤੀ, ਆਰੰਭ ਕੀਤੀ ਹੈ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।